ਬਿੱਤੇ ਦਿਨ ਸਦਰ ਬਾਜ਼ਾਰ ਤੂਰੀ ਵਿੱਚ ਤਿੰਨ ਵਿਅਕਤੀਆਂ ਨੇ ਇੱਕ ਔਰਤ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਇਹ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਜਿਸ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਲੁੱਟ ਖੋਹ ਦੀਆਂ ਘਟਨਾਵਾਂ ਕਰਨ ਵਾਲੇ ਮੋਟਰਸਾਈਕਲਸ ਨੇ ਕਿਤੇ ਕਾਬੂ। ਪੁਲਿਸ ਵੱਲੋਂ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਲਿਆ ਜਾਵੇਗਾ ਰਿਮਾਂਡ। ਸੋ ਸਪੈਸ਼ਲੀ ਪਾਉ ਨੂੰ ਜਿਹੜਾ ਬੁਲਾਇਆ ਗਿਆ। ਇਹ ਪਿਛਲੇ ਦਿਨੀ ਸਾਦਰ ਬਾਜ਼ਾਰ ਤੋਂ ਰਹੀ ਚ। ਤੈਨ ਮੋਟਰਸਾਈਕਲ ਸਵਾਰਾ ਨੇ ਇੱਕ ਔਰਤ ਜੋ ਬਾਜ਼ਾਰ ਵਿੱਚ ਜਾ ਰਹੀ ਸੀ। ਉਹ ਝਪਟ ਮਾਰ ਕੇ ਉਹਦਾ ਪਰਸ ਖੋਲਿਆ ਸੀਗਾ। ਤੇ ਉਹ ਡਿੱਗੀ ਸੀ ਜਿਹਦੇ ਸੱਟਾਂ ਲੱਗੀਆਂ ਸੀ। ਜਿਹਦੇ ਸਬੰਧ ਵਿੱਚ ਅਸੀਂ ਕੇਸ ਦਰਜ ਕੀਤਾ ਸੀ ਉਸ ਲੜਕੀ ਦੇ ਭਰਾ ਆਪਣੇ ਪ੍ਰੇਮ ਕੁਮਾਰ ਰਤਨ ਦੇ ਬਿਆਨਾਂ ਦੇ ਦਰਾਤੇ। ਤੇ ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਵਿੱਚ ਇੱਕ ਹੈਗਾ ਮੁਹੰਮਦ ਸ਼ਾਮਦ ਜਿਹੜਾ ਮਲੇਗੋਟੜੇ ਦਾ ਰਹਿਣ ਵਾਲਾ ਹੈ ਦੂਸਰਾ ਅਮਰਜੀਤ ਸਿੰਘ ਖੜਕਲੀ ਖੜਕਲੀ ਤੇ ਜਿਹੜਾ 693 ਰੀ ਵਿੱਚ 71 ਨੰਬਰ ਦਾ ਰਹਿਣ ਵਾਲਾ ਹੈ ਤੇ ਇਹਨਾਂ ਪਾਸੋਂ ਪੁੱਛ ਕੇ ਸਦ੍ਰਾਨ ਤੇ ਜਿਹੜਾ ਇਹ ਬਰਾਮਦ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਸੀ ਵਾਰਦ ਤੋਂ ਉਹ ਹੈ ਇਸ ਤੋਂ ਇਲਾਵਾ ਦੋ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ ਇਦੇ ਵਿੱਚ ਇੱਕ ਦੂਸਰਾ ਤੀਸਰਾ ਬੋਛੇ ਜਿਹੜਾ ਉਹ ਹੀ ਗ੍ਰਿਫਤਾਰ ਕਰਨਾ ਬਾਕੀ ਹੈ ਤੇ ਉਹਦਾ ਮੈਂ ਨਾਂ ਜੇ ਸਾਹਮਣੇ ਤਾਂ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਸੀ ਅਰੈਸਟ ਕਰਕੇ ਨਸ਼ਰ ਕਰਾਂਗੇ ਤੇ ਇਹ ਜਿਹੜਾ ਹੈ ਘਟਨਾ ਨੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਮਤਲਬ ਪਾਇਲਟ ਦੇ ਵਿੱਚ ਸੈਂਪ ਆਇਆ ਗਿਆ ਸੀਗਾ ਸ਼ਰਿਆਮ ਬਾਜ਼ਾਰ ਦੇ ਵਿੱਚ ਜਿਹੜੀ ਸਨੇਚਿੰਗ ਹੋਈ ਸੀ ਤੇ ਉਹ ਸਾਨੂੰ ਵੀ ਇਹਦੀ ਬਹੁਤ ਜ਼ਿਆਦਾ ਚਿੰਤਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਨਾ ਜੋ ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਜ਼ਿਆਦਾ ਮਗਰੋਂ ਵਸਨ ਬਾਰ-ਬਾਰ ਪੁੱਛਿਆ ਗਿਆ ਤਾਂ ਅਸੀਂ ਪੂਰੀ ਮਿਹਨਤ ਕਰਕੇ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਤੋਂ ਇਲਾਵਾ ਇਹਨਾਂ ਅਜੇ ਪੁਲਿਸ ਵਾਂਡ ਹਾਸਲ ਕਰ ਰਹੇ ਹਾਂ ਅਜ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਨਾਲ ਗੁਬਾਰਤਾਂ ਕੀਤੀਆਂ ਨੇ ਉਹ ਉਹਨਾਂ ਬਾਰੇ ਪਤਾ ਲੱਗੂ ਤੇ ਇਹਨਾਂ ਕੋਲ ਕੋਈ ਹਥਿਆਰ ਵਗੈਰਾ ਫੰਮ ਲੰਮਦ ਨਹੀਂ ਅਜੇ ਇਹਨਾਂ ਤੋਂ ਹਥਿਆਰ ਨਹੀਂ ਕੋਈ ਹੋਇਆ ਜੀ ਤੇ ਇਹਨਾਂ ਦੀ ਵਜ੍ਹਾ ਪੁੱਛਗਛ ਜਾਰੀ ਹੈ ਅਜੇ ਹਾਲਤ ਚੁਕੀਸ਼ ਕਰ ਰਹੇ ਨੇ ਰਮਾਂ ਲੈ ਕੇ ਤੇ ਹੋਰ ਪ੍ਰੋਪਰਲੀ ਇਹਨਾਂ ਦੀ ਕੋਸ਼ਿਸ਼ ਕਰਾਂਗੇ ਰਿਕਾਰਡ ਕਿਵੇਂ ਦੇਣਾ ਦਾ ਪਿਛਲਾ ਇਹਨਾਂ ਦਾ ਪਹਿਲਾ ਵੀ ਮੁਕਦਮਾ ਦਰਜ ਹੋਣਾ ਪਾਇਆ ਗਿਆ